ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਤਿੰਨ ਤਾਂ ਗਾਵਾਂ ਨੇ ਤੇ ਇੱਕ ਗੱਭਣ ਝੋਟੀ ਹੈਗੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ।
ਕਣਕ ਦਾ ਪਾ ਲਈ ਥੋੜਾ ਜਿਹਾ।
ਇਹਨਾਂ ਵਿੱਚੋਂ ਇੱਕ ਤਾਂ ਤਾਜ਼ੀ ਸੂਈ ਹੈ ਜੀ ਤੇ ਦੋ ਤੋਕੜਾਂ ਨੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਚੱਲਦਾ ਬਾਈ ਕੰਮ?
ਬਹੁਤ ਵਧੀਆ ਵੀ, ਕਿਰਪਾ ਬਾਬੇ ਲੇਖ ਰਾਮ ਦੀ।
ਠੀਕ ਆ। ਬਾਕੀ ਆਪਣੇ ਰੇਟ ਵੀ ਜਾਇਜ਼ ਹੁੰਦੇ ਆ ਹਨਾ?
ਹਾਂ ਹਾਂ ਜੀ, ਰੇਟ ਜੇ
ਹੂੰ, ਮਾਲ ਵੀ ਬਾਈ ਸਾਫ਼ ਹੁੰਦਾ ਤੇ ਰੇਟ ਵੀ ਜਾਇਜ਼ ਹੁੰਦਾ।
ਰੇਟ ਆਪਾਂ ਵੀਰੇ ਆਏ ਪਸ਼ੂਆਂ ਦੇ ਹਿਸਾਬ ਨਾਲ ਹੀ ਕਰੀਦਾ ਯਾਰ।
ਹੂੰ
ਇਹ ਕਿ ਮੇਰੀ ਬੇਨਤੀ ਆ ਪਹਿਲਾਂ ਆਪਣੀ ਇੱਕ ਵੀ ਕਈ ਮੇਰੇ ਭਰਾ ਨਾ ਪਤਾ ਕੀ ਕਰਦੇ ਆ, ਥੱਲਿਓਂ ਚੱਲ ਪੈਣਗੇ।
ਹੂੰ ਹੂੰ ਹੂੰ
ਜਦੋਂ ਆਪਣਾ ਪਹਿਲਾਂ ਹੀ ਰੇਟ ਜਾਇਜ਼ ਹੁੰਦਾ।
ਹੂੰ
ਅੱਗੇ ਮੈਂ ਕੀ ਕਰਿਆ ਬੰਦੇ ਨੂੰ, ਮੈਂ ਆਪਾਂ ਬੈਠ ਦਾ ਰੇਟ ਪਤਾ ਸੱਤਰ ਹਜ਼ਾਰ ਰੁਪਇਆ, ਸੱਠ ਤੋਂ ਚੱਲ ਪਿਆ, ਲੈ ਕੇ ਸੱਤਰ ਦੇ ਗਿਆ।
ਠੀਕ ਆ।
ਜਦੋਂ ਮੈਂ ਕਹਿ ਤਾ, ਮੈਂ ਯਾਰ ਵੀਰੇ ਵੀਡੀਓ 'ਚ ਪੂਰਾ ਰੇਟ ਹੀ ਪਿਆ, ਆਪਣਾ ਰੇਟ ਪੂਰਾ ਖਿੱਚਵਾ ਹੁੰਦਾ।
ਠੀਕ ਆ ਬਾਈ। ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਤੇਜ ਸਿੰਘ, ਪਿੰਡ ਵਧਾਤੇ, ਜ਼ਿਲ੍ਹਾ ਬਰਨਾਲਾ, ਨੇੜੇ ਆਪਣੇ ਪਿੰਡ ਸਹਿਣਾ ਤੇ ਭਦੌੜ, ਦੀਪਗੜ੍ਹ ਤੇ ਆਪਣਾ ਚੂੰਗਾ।
ਹੂੰ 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 ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਅਠੱਤਰ ਇੱਕ ਉਣੰਜਾ ਇੱਕੀ ਛੇ ਸੌ ਅਠਾਹਠ।
ਹੂੰ
ਦੂਜਾ ਨੰਬਰ ਹੈਗਾ ਨੜਿਨਵੇਂ ਇੱਕ ਤਰਵੰਜਾ ਸੰਤਾਲੀ ਨੌ ਸੌ ਇੱਕੀ।
ਠੀਕ ਆ। ਠੀਕ ਹੈ ਬਾਈ। ਇਹ ਬਾਈ ਦੇ ਦੋਵੇਂ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਇਧਰੋਂ ਹੀ ਸਟਾਰਟ ਕਰ ਦਈਏ ਬਾਈ।
ਹਾਂ, ਜਿਹੜੇ ਤੋਂ ਮਰਜ਼ੀ ਕਰ ਲਾ ਬਾਈ।
ਜਿਹੜੀ ਆਪਾਂ ਬਾਈ ਸਾਹਮਣੇ ਝੋਟੀ ਦੇਖ ਰਹੇ ਹਾਂ, ਗੱਭਣ, ਕਿਹੜਾ ਸੂਆ ਸੂਈ?
ਹਾਂ ਬਈ ਗੱਭਣ ਹੈ, ਸੱਤ ਮਹੀਨਿਆਂ ਦੀ ਗੱਭਣ ਹੈ।
ਠੀਕ ਆ।
ਤਾਂ ਆਪਣਾ ਅੱਜ ਹੋ ਗਈ ਤਰੀਕ ਵੀਹ, ਇੱਕੀ ਹੋ ਗਈ, ਅਠਾਰਾਂ ਤਰੀਕ ਨੂੰ ਸੱਤ ਦੀ ਪੂਰੀ ਹੋ ਗਈ।
ਹੂੰ ਇੱਕੀ ਹੋ ਗਈ। ਠੀਕ ਆ। ਸੱਤ ਦੀ ਮਹੀਨੇ ਦੀ ਪੂਰੀ ਹੋ ਜੂਗੀ।
ਹਾਂ, ਸੱਤ ਮਹੀਨੇ ਦੀ ਪੂਰੀ ਹੋ ਗਈ।
ਤੇ ਬਾਈ ਕੀ ਰਿਕਾਰਡ ਹੈ ਇਹਦੀ ਮਾਂ ਦਾ?
ਰਿਕਾਰਡ ਵੀਰੇ ਦੇਖਿਆ, ਆਪਾਂ ਗੱਪ ਨਹੀਂ ਮਾਰਦੇ ਹੁੰਦੇ, ਕੱਟੀਆਂ ਲੈਤੀਆਂ ਛੋਟੀਆਂ ਛੋਟੀਆਂ ਆਪਾਂ ਪਾ ਲਈਆਂ।
ਠੀਕ ਆ। ਠੀਕ ਆ।
ਆਪਾਂ ਵੀ ਕਹੀ ਜਾਈਏ, ਉਹ ਤਾਂ ਕਹਿੰਦੇ ਜੀ ਪੱਚੀ ਲੀਟਰ ਦੇ, ਤੀਹ ਲੀਟਰ ਦੇ, ਪਰ ਝੋਟੀ ਦੇਖ ਆਪ ਹੀ, ਝੋਟੀ ਆਪ ਹੀ ਦੱਸ ਦੇ।
ਠੀਕ ਆ। ਉਹ ਵੈਸੇ ਆਪਣੇ ਘਰੇ ਹੀ ਪਾਲੀ ਵੀ ਆ ਹਨਾ?
ਘਰੇ ਪਾਲੇ ਆ ਝੋਟੀਆਂ ਦੁੱਲਿਆ, ਆਹ ਕੱਟੀ ਤੇ ਉਹ ਕੱਟੀ ਇਕੱਠੀਆਂ ਲੈਤੀਆਂ ਇੱਕ ਦਿਨ ਜੋੜਾ ਲਿਆਂਦਾ ਸੀਗਾ।
ਠੀਕ ਆ ਬਾਈ। ਤੇ ਉਹ ਆਪ ਨੂੰ ਕਿੰਨੀ ਕਮੀ ਦਾ ਬਾਈ, ਕਿੰਨਾ ਕੁ ਦੇ ਦੂ?
ਉਮੀਦ ਯਾਰ ਦੇਖ ਮੇਰੀ ਗੱਲ ਸੁਣ ਬਾਈ, ਬਾਰਾਂ ਤੇਰਾਂ ਲੀਟਰ ਤਾਂ ਤੈਨੂੰ ਕੋਈ ਬਾਹਲਾ ਨਹੀਂ ਹਨਾ।
ਠੀਕ ਆ। ਹੂੰ
ਜੇ ਹੁਣ ਆਪਾਂ ਕਹਿਣ ਨੂੰ ਵੀਹ ਕਹਦੇ, ਪੱਚੀ ਕਹਦੇ, ਉਹ ਗੱਲਾਂ ਦਾ ਕੋਈ ਬਾਹਲਾ ਫਾਇਦਾ ਨਹੀਂ ਹੁੰਦਾ। ਮੁੜ ਕੇ ਭਰਾ ਹੱਸਦੇ ਆ ਵੀਡੀਓ ਦੇਖ ਕੇ, ਉਹਦਾ ਕੀ ਫਾਇਦਾ ਹਨਾ।
ਹੂੰ ਹੂੰ
ਉਹ ਐਡੀ ਪਲੀ ਵੀ ਝੋਟੀ ਆ ਜਿਵੇਂ ਤੇ ਜਾਤ ਬਰੀਟ ਵਾਲੀ ਆ, ਤੇ ਇਹਨੂੰ ਬਾਹਲਾ ਨਹੀਂ ਬਾਰਾਂ ਦੇ ਬਾਰਾਂ ਲੀਟਰ ਦਾ ਬਾਹਲਾ ਨੇੜੇ ਮੁੜਿਆ, ਬਹੁਤ ਸੋਹਣਾ ਹੈਗਾ ਉਹ।
ਹੂੰ ਬਾਕੀ ਬਾਈ ਫੇਸ ਚੈੱਕ ਕਰਾ ਰਹੇ ਮੈਂ ਕਹਿਣਾ ਜਮਾ ਨੇੜੇ ਸਿੰਘ ਮੁੜਿਆ ਵਾ ਹਨਾ, ਛੋਟਾ ਜਿਹਾ ਮੂੰਹ ਹੀ ਆ ਕਰਮ ਵਾਲੀ ਦਾ।
ਬਾਕੀ ਠੰਡੀ ਸੀਲ ਹੈ, ਜਿੰਨੀ ਵੀ ਕਹਿ ਦੇ ਲੈ।
ਠੀਕ ਆ। ਥਣ ਚਾਰ ਹੀ ਆ, ਮੜੇ ਚੈੱਕ ਕਰਵਾ ਦਈਏ ਬਾਈ ਝੋਲੀ।
ਥਣ ਚਾਰ ਕਰਵਾ ਦੇ, ਕਰਵਾ ਦੇ। ਐ ਹਿੱਲਣ ਹਿੱਲਣ ਵਾਲੀ ਤਾਂ ਗੱਲ ਹੀ ਨਹੀਂ,
ਮੈਂ ਕਹਿਣਾ ਕਿਆ ਬਾਤਾਂ ਬਾਈ, ਝੋਲੀ ਦਾ ਮੈਂ ਬੰਬ ਵਰਗੀ ਝੋਲੀ ਆ ਹਨਾ, ਬਹੁਤ ਸੋਹਣੀ ਬਾਈ ਝੋਲੀ ਤਿਆਰ ਕਰਦੀ ਆਉਂਦੀ ਆ।
ਇੱਕੋ ਜਿਹੇ ਥਾਣਾ ਚਾਰੇ ਯਾਰ ਕੋਈ
ਬਾਕੀ ਚੌੜੀ ਚੂੜੀ ਤੇ ਗੱਲ ਕਰੀਏ ਨਾ, ਨਰੋਈ ਨਰੋਈ ਫੁੱਲ ਆ ਬਾਈ, ਕਿ ਨਹੀਂ ਬਾਈ?
ਪੂਰੀ ਪੂਰੀ ਯਾਰ ਆ ਦੇ ਆਪਾਂ ਉਹ ਖੋਲ ਕੇ ਦਿਖਾ ਦਿੰਨੇ ਆ।
ਹੂੰ ਖੋਲ ਦੇ ਬਾਈ, ਤੋੜ ਦੇ।
ਠੰਡੀ ਸੀਲ ਐ ਨਹੀਂ ਵੀ ਭਾਵੇਂ ਵੀ ਟੱਪਦੀ ਜੇ ਇੱਧਰ ਨੂੰ ਲੰਘ ਇੱਧਰ ਨਾ।
ਹੂੰ ਹੂੰ ਬਾਈ। ਚੌੜੀ ਚੈੱਕ ਕਰ ਲਓ, ਕੱਦ ਚੈੱਕ ਕਰ ਲਓ, ਬਰੀਡ ਨਾਲ ਜੇ ਆਪਾਂ ਗੱਲ ਕਰੀਏ ਫੁੱਲ ਆ ਕਿ ਨਹੀਂ ਬਾਈ? ਸੀਗਲ ਬਾਈ ਇੰਨੀ ਕਾ ਗਾਂ ਮਾਰ ਗਈ ਹੋਈ ਆ।
ਪੂਰੀ ਜਿਆਦੇ ਜਿੰਨੀ ਕਹਿ ਦੇ ਉਨੀ ਸੀ ਲੱਗ ਰਹੀ ਯਾਰ, ਥੱਲੇ ਬੈਠਾ ਰਿਹਾ ਮੈਂ ਨਾ ਕੋਈ ਗੱਲ ਵਾਸਤੇ ਨਹੀਂ।
ਹੂੰ ਮੌਜ ਨਾਲ ਤੁਰੀ ਜਾਂਦੀ ਆ, ਕਰਮ ਵਾਲੀ ਨੂੰ ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਤੋਰੀ ਚੱਲ ਹਨਾ।
ਹਾਂ ਹਾਂ
ਨਹੀਂ ਪਸ਼ੂ ਜਾ ਕੇ ਜਾਂਦਾ ਅਕਸਰ।
ਤੇ ਉਸ ਬੋਤੀ ਬਾਤੀ ਰਖਾ ਡਾਕਟਰ ਆਪਣਾ ਵੀਰ
ਹੂੰ ਸਹੀ ਗੱਲ ਆ ਬਾਈ, ਬਹੁਤ ਕਮਾਲ ਦੀ ਆ। ਛੋਟਾ ਜਿਹਾ ਮੂੰਹ ਆ, ਫੇਸ ਫੂਸ ਨਾ ਕਰਮ ਵਾਲੀ ਦਾ ਬਹੁਤ ਪਿਆਰਾ।
ਬਲਜਿੰਦਰ, ਪੂਰਾ ਐ ਸਿੰਘ ਪੂਰਾ ਸੋਹਣਾ ਸਿੰਘ ਮੋੜੇ ਵਾ, ਕੋਈ ਐ ਨਹੀਂ ਵੀ ਕਿਸੇ ਪਾਸੇ ਝੋਟੀ
ਬਾਕੀ ਹੂੰ ਬਾਕੀ ਬਾਈ ਚੌੜੀ ਚੂੜੀ ਚੜਾਈ ਚੈੱਕ ਕਰ ਲਓ ਪਿੱਠ ਪੁੜੇ ਦੀ, ਮੈਂ ਕਹਿਣਾ ਕਿਆ ਬਾਤ ਹੀ ਆ ਹਨਾ।
ਕਿਸੇ ਪਾਸੇ ਖੁੰਝੀ ਵੀ ਨਹੀਂ ਯਾਰ। ਹਾਂ, ਕਿਸੇ ਪਾਸੇ ਵੀ ਝੋਟੀ ਤੇ ਹੱਥ ਧਰਾ ਨਹੀਂ। ਬਾ
ਬਾਕੀ ਕੱਦ ਚੈੱਕ ਕਰਾ ਦੇ ਬਾਈ ਮਾੜਾ ਜਿਹਾ ਬਰੋਬਰ ਖੜ ਕੇ।
ਕੱਦ ਕਰਾ ਦਿੰਦਾ ਬਈ। ਬਾਕੀ ਗੱਲ ਆਇਆ ਬਲਜਿੰਦਰ, ਕਈ ਮੇਰੇ ਭਰਾ ਕਹਿਣਗੇ ਹਨਾ ਵੀ ਝੋਟੀ 'ਚ ਕੋਈ ਨੁਕਸ ਹੋਊਗਾ।
ਹੂੰ ਹੂੰ ਹੂੰ
ਆਪਣੀ ਪਸ਼ੂਆਂ ਦੀ, ਚਾਰਾਂ ਪਸ਼ੂਆਂ ਦੀ ਫੁੱਲ ਗਾਰੰਟੀ ਆ, ਕਿਰਾਇਆ ਅਗਲੇ ਨੂੰ ਦੇ ਕੇ ਦੇਵਾਂਗੇ, ਪਸ਼ੂ ਆਪਣੇ ਘਰੇ ਚੜਾ ਕੇ ਤੋਰ ਜੇ।
ਠੀਕ ਆ, ਠੀਕ ਆ, ਠੀਕ ਆ।
ਨੁਕਸ ਕੱਢ ਦੇ ਵੀ ਆਹ ਨੁਕਸ ਆ ਬਈ। ਜਾਂ
ਲੈ ਬਾਈ ਕੱਦ ਚੈੱਕ ਕਰ ਲਓ, ਤੇਰਾ ਕੱਦ ਕਿੰਨਾ ਕੁ ਹੋਊ ਬਾਈ?
ਕੱਦ ਮੇਰਾ ਬਈ ਪੰਜ ਪੰਜ ਆ।
ਠੀਕ ਆ, ਤੇਰੇ ਬਰੋਬਰ ਹੀ ਆ ਗਈ ਜਮਾ ਹਨਾ।
ਹਾਂ, ਬਰੋਬਰ ਹੁੰਦੇ।
ਕੀ ਮੁੱਲ ਆ ਫਿਰ ਦੇਣ ਲੈਣ ਦਾ?
ਮੁੱਲ ਵੀ ਦੇ ਲੈਣੇ ਦਾ ਪਚਾਸੀ ਹਜ਼ਾਰ ਰੁਪਇਆ, ਮੁੱਲ ਨੱਬੇ ਆ।
ਮਾਨ ਤਾਨ ਹੋ ਜੂ ਮੌਕੇ ਤੇ। ਠੀਕ ਆ, ਮੁੱਲ ਨੱਬੇ ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਹਾਂ
ਬਾਕੀ ਜੇ ਥਣਾਂ ਦੀ ਗੱਲ ਕਰੀਏ, ਹੂੰ ਝੋਲੀ ਬਾਈ ਬਹੁਤ ਸੋਹਣੀ ਤਿਆਰ ਕਰੂਗੀ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤਾਂ, ਬਹੁਤ ਸੋਹਣਾ ਥਣ ਤਿਆਰ ਕਰਦੀ ਆ ਕਿ ਨਹੀਂ।
ਹਾਂ, ਝੋਟੀ 'ਚ ਕੋਈ ਤਫਾ ਹੀ ਨਹੀਂ ਯਾਰ, ਕਿਸੇ ਪਾਸੇ ਤੋਂ ਤਾਂ ਬੰਦਾ ਕਹਦੇ ਵੀ ਯਾਰ ਇੱਥੇ ਹੱਥ ਤਰਾ ਪੂਰੀ। ਹਾਂ ਹਾਂ,
ਹੂੰ ਅੱਗੇ ਬਾਈ ਦੋ ਨੰਬਰ ਤੇ।
ਇਹ ਆਪਣਾ ਹੈਗੀ ਬਲਜਿੰਦਰ ਤੋਕੜਾ, ਕੱਲੀ ਤੋਕੜਾ ਇਹ ਤਾਂ ਟੀਕਾ ਭਰਾ ਮੇਰੇ ਮਹੀਨਾ ਹੋਇਆ, ਮਹੀਨੇ ਨੂੰ ਆਪਾਂ ਮੰਨਦੇ ਨਹੀਂ, ਕਿਉਂ ਆਪਾਂ ਖਾਲੀ ਕਰਕੇ ਲਈਆ, ਖਾਲੀ ਕਰਕੇ ਦੇਵਾਂਗੇ।
ਠੀਕ ਆ। ਹੂੰ ਠੀਕ ਆ ਬਾਈ।
ਆਪਾਂ ਐਵੇਂ ਕਹੀਏ ਗੱਭਣਾ ਤੇ ਅੱਠ ਲੀਟਰ ਦੁੱਧ ਤਿਆਰ ਆ।
ਹੂੰ ਕੰਡੇ ਵਾਲਾ।
ਜੇ ਮੈਂ ਕੰਡੇ ਵਾਲਾ ਜੋਖ ਕੇ ਦੇਵਾਂ, ਦੋ ਦਿਨਾਂ ਚ ਹੋਵੇ, ਤਿੰਨ ਚ ਹੋਵੇ, ਆਪਾਂ ਯਾਰ ਇੱਥੇ ਤੱਕ ਕਹਤਾ ਜੇ ਕਿਸੇ ਵੀ ਗੱਲਾਂ ਦਾ ਕੋਈ ਕਾਣ ਹੋਵੇ ਤਾਂ ਪਸ਼ੂ ਆਪਣੇ ਘਰੇ ਆਵੇ, ਆਪਾਂ ਕਿਰਾਇਆ ਵੀ ਦੇਵਾਂਗੇ।
ਹੂੰ ਠੀਕ ਆ ਬਾਈ। ਬਾਈ ਕਹਿੰਦਾ ਜੇ ਕੋਈ ਕਾਣ ਵੀ ਹੋਊਗਾ ਨਾ ਆਪਾਂ ਜ਼ਿੰਮੇਦਾਰ ਹਾਂ ਗੱਲ ਦੇ।
ਬਸ ਗੱਲ ਮੁੱਕ ਵੀ ਬਾਈ ਆਹ ਕਾਣ ਇਹਦੇ ਚ
ਬਾਕੀ ਆਪਾਂ ਆਰਡਰ ਚੈੱਕ ਕਰਾ ਨੇ ਕਰਮ ਵਾਲੀ ਦਾ ਬਹੁਤ ਸੋਹਣਾ। ਸਵੇਰ ਦੀ ਚਵਾਈ ਹੋਈ ਵੀ ਆ ਬਾਈ?
ਤੇ ਠੰਡੀ ਸੀਲ ਲੈ, ਠੰਡੀ ਸੀਲ ਤਾਂ ਲੈ।
ਸਵੇਰ ਦੀ ਚਵਾਈ ਹੋਈ ਹੋਈ ਹੈ ਨਾ।
ਹਾਂ ਹਾਂ, ਸਵੇਰ ਦੀ ਚਵਾਈ ਹੋਈ ਹੈ।
ਲੈ ਬਾਈ ਕਿਆ ਬਾਤ ਆ, ਠੰਡੀ ਸੀਲ ਚੈੱਕ ਕਰ ਲਓ, ਕਰਮ ਵਾਲੀ ਫੁੱਲ ਆ।
ਲੈ ਜਿੱਧਰ ਦੀ ਮਰਜ਼ੀ ਬਹਿ ਜਾ, ਲੈ ਧਾਰ ਤਾਂ ਲੈ ਮਾਰ ਕੇ ਦਿਖਾ ਦੇਣਾ, ਧਾਰ ਦੇ
ਬਾਕੀ ਧਾਰ ਕਿਵੇਂ ਆ? ਲੈ ਬਾਈ ਮੈਂ ਕਹਿਣਾ ਕਿਆ ਬਾਤਾਂ, ਧਾਰ ਚਵਾਈ ਚੈੱਕ ਕਰ ਲਓ, ਇੱਕ ਨੰਬਰ ਆ, ਗੰਨੇ ਵਾਂਗੂ ਕਰਦੀ ਆ ਬਾਈ ਹਨਾ।
ਲੈ ਚਾਰੇ ਥਣਾਂ ਦੀ ਮਾਰ ਦੇਣਾ ਬਲਜਿੰਦਰ, ਮਗਰ ਦਿਖਾ ਦੇ।
ਮਾਰ ਦੇ ਬਾਈ। ਲੈ ਬਾਈ ਚੈੱਕ ਕਰ ਲਓ ਚਵਾਈ, ਮੈਂ ਕਹਿਣਾ ਕਿਆ ਬਾਤਾਂ, ਬੰਬ ਵਰਗੀ ਚਵਾਈ ਹੈਗੀ, ਚਵਾਈ ਬਹੁਤ ਸੋਹਣੀ ਆ।
ਚਵਾਈ ਤਾਂ ਇਹ ਕਿਸੇ ਪਾਸੇ ਉਹ ਲੱਗੀ ਨਹੀਂ, ਬੜੀ ਚੰਗੀ ਸਵਾਈ ਚਾਰੇ ਥਣਾਂ ਦੀ।
ਹੂੰ ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਥਣ ਲੱਗਾ ਵਾ। ਹੂੰ ਹੂੰ
ਚਲੋ ਤਾਂ ਝੋਟੀ ਇਹਦੇ ਪਲੂਣ ਆ, ਇਹ ਚਾਰੇ ਥਣਾਂ ਦੀ ਤਿੰਨੇ ਪਾਸੇ ਆਪਣੀ ਫੁੱਲ ਗਰੰਟੀ ਆ।
ਹੂੰ
ਭਾਰ ਪਿੱਠੇ ਦੀ ਕੋਈ ਵੀ ਗੱਲਾਂ ਦੀ ਹੋਵੇ ਜਿਹੜੀ ਬੰਦਾ ਕਹਿ ਦੇ ਆਪਾਂ ਨੂੰ ਬਾਈ ਆਹ ਨੁਕਸ ਇਹਦੇ ਚ, ਝੂਠ ਮਾਰ ਕੇ ਪਸ਼ੂ ਨਹੀਂ ਦੇਣਾ ਭਰਾਵਾ।
ਠੀਕ ਆ, ਖੋਲ ਦੇ ਬਾਈ ਇਹਨੂੰ ਵੀ ਤੋੜ ਦੇ। ਠੀਕ ਆ, ਕੱਦ ਵੇਟ ਬਹੁਤ ਆ ਬਾਈ।
ਤੇ ਆਪਾਂ ਪੜਤ ਬਣਾਉਣੀ ਆ, ਬਾਹਰ ਨਹੀਂ ਨਹੀਂ ਠੀਕ ਆ।
ਹੂੰ ਠੀਕ ਆ, ਫੇਸ ਚੈੱਕ ਕਰ ਲਓ ਬਾਈ, ਬਹੁਤ ਪਿਆਰਾ ਹੈਗਾ, ਨਰੋਈ ਨਿੱਗਰ ਫੁੱਲ ਆ, ਲਿੱਸੀ ਵਾਂਗੂ।
ਹੁਣ ਦੇ ਅੱਗੇ ਬਹਿਣਾ ਵੇਚਦੀਆਂ ਆਪਾਂ ਬਲਜਿੰਦਰ, ਅੱਗੇ ਬਹਿਣਾ ਵੇਚੀਆਂ, ਹਜੇ ਤੱਕ ਫੋਨ ਆਉਂਦਾ ਬੰਦਿਆਂ ਦੇ, ਕਹਿੰਦੇ ਬਾਈ ਯਾਰ ਹੋਰ ਦੱਸੀ।
ਠੀਕ ਆ ਬਾਈ। ਹੂੰ ਬਾਕੀ ਤੋਰਾ ਚੈੱਕ ਕਰ ਲਓ ਬਾਈ, ਇੱਕ ਨੰਬਰ ਆ।
ਜੇ ਆਪਾਂ ਇੱਕ ਝੂਠ ਝੂਠ ਮਾਰ ਦਾਂਗੇ ਇੱਕ ਵਾਰੀ ਅਗਲਾ ਲੈ ਜੂ, ਦੂਜੀ ਵਾਰ ਅਗਲਾ ਨੱਕ ਨਹੀਂ ਕਰਦਾ।
ਹੂੰ ਚੌੜੀ ਚੌੜੀ ਵੀ ਬਹੁਤ ਆ ਬਾਈ ਹਨਾ।
ਬਾਹਲੀ ਚੌੜੀ ਆ, ਕੱਦ ਵੇਖ ਤੂੰ,
ਕੱਦ ਵੀ ਬੜਾ, ਮੈਂ ਕਹਿਣਾ ਕਿਆ ਬਾਤਾਂ ਹੀ ਆ ਬਾਈ, ਰੇਲ ਗੱਡੀ ਆ ਡੱਬੇ ਜਿੱਡੀ ਆ ਹਨਾ।
ਕੱਦ ਤਾਂ ਤੇਰੇ ਹੁਣ ਸਾਹਮਣੇ ਤਾਂ ਕਿਹਾ ਮੈਂ ਆ ਗਾਈਆਂ ਕੋਲ ਕੋਲੇ ਖੜਿਆ, ਨਿੱਕੀਆਂ ਨਿੱਕੀਆਂ ਲੱਗਦੀਆਂ।
ਹੂੰ ਸਹੀ ਗੱਲ ਆ। ਬਾਕੀ ਕੱਦ ਬੇਲ ਵੀ ਬਹੁਤ ਆ ਹਨਾ।
ਬਾਹਲੇ ਜ਼ਿਆਦੇ ਨੇ ਯਾਰ।
ਹੂੰ, ਕੀ ਮੁੱਲ ਆ ਫਿਰ?
ਹੁਣ ਮੰਨ ਕੇ ਚੱਲ ਜੇ ਹੁਣ ਗੱਪ ਮਾਰਨ ਤਾਂ ਮੈਂ ਹੁਣ ਕਹੀ ਜਾਵਾਂ ਭਾਈ ਫਾਰਮ ਚ ਲਿਆਂਦੀ ਆ, ਉਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ, ਆਪਾਂ ਝੂਠ ਤੇ ਇੱਕ ਪਰਸੈਂਟ ਨਹੀਂ ਮਾਰਨਾ।
ਹੂੰ, ਠੀਕ ਆ। ਬਾਕੀ ਬਾਈ ਪ੍ਰਿੰਟ ਤੇ ਸੁਨੱਖਪਣਾ ਨਾ ਇੰਨਾ ਕੁ ਆਪਾਂ ਨੂੰ, ਹੂੰ, ਸੁਨੱਖਪਣਾ ਤੇ ਪ੍ਰਿੰਟ ਬਾਈ ਇੰਨਾ ਕੁ ਚੰਗਾ,
ਪਲੀ ਵੀ ਬਥੇਰੀ ਆ ਤੇ ਸਨੱਖਪਣਾ ਸੀਲ ਠੰਡੀ ਸੀਲ ਯਾਰ, ਕਿਸੇ ਗੱਲ ਦਾ ਤਾਂ ਹੀ ਨਹੀਂ।
ਹੂੰ, ਆਪਾਂ ਨੂੰ ਮੂੰਹੋਂ ਬੋਲਣ ਦੀ ਲੋੜ ਹੀ ਨਹੀਂ ਬਾਈ।
ਮੇਰੇ ਤਾਂ ਅਸਲ ਵਿੱਚ ਆਪਣੀ ਇਰਾਦਾ ਐ ਸੀਗਾ, ਮੈਂ ਪੰਦਰਾਂ ਦਿਨਾਂ ਨੂੰ ਆਪਾਂ ਚੈੱਕ ਕਰਾ ਕੇ ਜਾਂ ਵੇਚਾਂਗੇ।
ਹੂੰ, ਠੀਕ ਆ, ਟੀਕਾ ਲੱਗਿਆ ਵਾ ਜੀ।
ਅੱਜ ਵੀਡੀਓ ਪਾਉਣੀ ਥਾਂ ਲੱਗਿਆ ਵਾ, ਇੱਕ ਮਹੀਨਾ ਛੇ ਦਿਨ ਹੋ ਗਿਆ ਅੱਜ।
ਠੀਕ ਆ ਬਾਈ। ਤੇ ਕੀ ਮੁੱਲ ਆ ਫਿਰ ਇਹਦਾ ਦੇਣ ਲੈਣ?
ਇਹਦਾ ਲੈਣ ਦੇਣ ਪੈਂਤੀ ਹਜ਼ਾਰ ਆ, ਮੁੱਲ ਚਾਲੀ ਹਜ਼ਾਰ ਆ।
ਮੁੱਲ ਚਾਲੀ ਹਜ਼ਾਰ, ਪੈਂਤੀ ਹਜ਼ਾਰ ਲੈਣ ਆਏ ਗਏ ਦਾ ਥੋੜਾ ਘਣਾ ਮਾਨਤਾਨ ਹੋ ਜੂ।
ਪੈਂਤੀ ਹਜ਼ਾਰ ਰੁਪਇਆ ਲੈਣੇ ਲੈਣਾ ਬਸ, ਉਹਦੇ ਥੋੜ ਸੱਪਾ ਠੀਕ ਆ।
ਠੀਕ ਆ ਬਾਈ,
ਹਾਂ ਵੀ ਜੇ ਮਗਰੋਂ ਅਗਲਾ ਉਹੀ ਗੱਲ ਬਾਹਲਾ ਕਰੀ ਜਾਵੇ, ਉਹਨਾਂ ਗੱਲਾਂ ਦਾ ਫਾਇਦਾ ਨਹੀਂ।
ਠੀਕ ਆ। ਅੱਗੇ ਬਾਈ ਤਿੰਨ ਨੰਬਰ ਤੇ ਜਰਸੀ।
ਅੱਗੇ ਆ ਗਈ ਤਿੰਨ ਨੰਬਰ ਤੇ, ਡੇਢ ਡੇਢ ਮਹੀਨਾ ਸੂਈ ਨੂੰ ਹੋ ਗਿਆ ਬਈ, ਠੀਕ ਆ।
ਹੂੰ,
ਨੌ ਲੀਟਰ ਦੁੱਧ ਤਿਆਰ ਆ, ਅੱਠ ਕਹਿ ਕੇ ਦੇਵਾਂਗੇ, ਨੌ ਤਿਆਰ ਆ।
ਕੰਡੇ ਵਾਲਾ। ਠੀਕ ਆ, ਠੀਕ ਆ। ਇੱਕ ਮਹੀਨਾ ਹੋ ਗਿਆ ਸੂਈ ਨੂੰ?
ਹਾਂ ਹੈ ਨਾ ਡੇਢ ਮਹੀਨਾ ਬੱਚਾ ਮਰ ਗਿਆ ਸੀ, ਬੱਚਾ ਸੀ ਬੱਚਾ ਤੈਨੂੰ ਪਤਾ ਹੀ ਹੈ ਬੱਚਾ ਕੌਣ ਸਾਂਭਦਾ।
ਇੱਕ ਮਹੀਨਾ, ਡੇਢ ਮਹੀਨਾ ਹੋ ਗਿਆ ਸੂਈ ਨੂੰ। ਠੀਕ ਆ। ਬਾਕੀ ਹੂੰ, ਬਿਊਟੀ ਬਾਈ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤਾਂ ਹੀ ਆ ਹਨਾ, ਨਗੀਨਾ ਹੀ ਆ।
ਬੋਦੀ ਬਾਦੀ ਦੇਖ, ਬੂਥੀ ਦੇਖ, ਨਿੱਕੇ ਨਿੱਕੇ ਕੰਨ,
ਹੂੰ, ਛੋਟਾ ਛੋਟਾ ਕਰਨਾ, ਫੁੱਲ ਬਰੀਡ ਆ ਜਿਹਨੂੰ ਆਪਾਂ ਕਹਿੰਦੇ।
ਐ ਨਹੀਂ ਕੋਈ ਕਹਿ ਸਕਦਾ ਵੀ ਹਿਮਾਚਲ ਵਾਲੀ ਐ, ਪੰਜਾਬ ਵਾਲੀ ਪਿਓਰ, ਆਪਣੀ ਗਾਰੰਟੀ ਨਾਲ ਬੈਠ ਦੇਵਾਂਗੇ।
ਹੂੰ, ਠੀਕ ਆ, ਤੋਰ ਦੇ।
ਘਰੇ ਪਲੀ ਵੀ ਐ, ਨੇੜਿਓਂ ਆਈ ਐ, ਭਦੌੜੋਂ ਆਈ ਐ, ਨੰਬਰ ਦੇਵਾਂਗੇ ਆਪਾਂ।
ਹੂੰ, ਠੀਕ ਆ ਬਾਈ।
ਹਾਂ ਬੰਦਿਆਂ ਦਾ ਨੰਬਰ ਦੇ ਦਾਂਗੇ, ਜੇ ਅਗਲਾ ਇਹ ਵੀ ਕਹੇ ਵੀ ਯਾਰ ਇਹਦਾ ਹਿਮਾਚਲ ਵਾਲੀ ਆ ਉਹ ਐ ਨਾ, ਘਰ ਦੀ ਬੱਚੀ ਪਾਲੀ ਚੱਲਣੇ ਹੈ।
ਬਾਕੀ ਜੇ ਹਵਾਨੇ ਦੀ ਗੱਲ ਕਰੀਏ ਨਾ, ਹੂੰ, ਹਵਾਨਾ ਫਿਕਸ ਰੱਖਦੀ ਆ ਹਨਾ, ਫਿਕਸ ਆਰਡਰ ਦੀ ਆ ਪੂਰੀ।
ਬਹੁਤ ਟਾਇਟ ਲੈਵਾ, ਠੰਡੀ ਸੀ ਇਹ ਵੀ ਦੇਖ ਲਈ ਤੂੰ।
ਹੂੰ, ਕਿਆ ਬਾਤਾਂ ਹੀ ਆ ਬਾਈ, ਫੁੱਲ ਬਰੀਡ ਆ, ਕੱਲਾ ਕੱਲਾ ਥਣਾ ਬਾਈ, ਪੂਰੀ ਵਿੱਤੀ ਦਾ ਥਣ ਲੱਗਿਆ ਵਾ। ਕੁਆਲਿਟੀ ਦੀ ਗੱਲ ਕਰੀਏ ਨਾ ਥਣਾਂ ਦੀ ਬਹੁਤ ਚੰਗੀ ਆ, ਮੁੱਠੀ ਵਾਲਾ ਥਣਾ। ਧਾਰ ਧੂਰ ਕਿਵੇਂ ਆ ਜੀ?
ਤਾਰ ਪੂਰੀ ਇੱਕ ਨੰਬਰ ਧਾਰ ਆ, ਦਿਖਾ ਦੀ ਮਾੜਾ ਜਿਹਾ ਨਾ, ਜਿਹਦੇ ਚੜਾਈ ਆ ਉਹ ਡਾਲੇ ਤੇ ਲੱਗ ਗਿਆ ਸੀ ਥਾਣ ਮਾੜਾ ਜਿਹਾ, ਤੇ ਉਹਦੇ ਨਾਲ ਕਰਕੇ ਜ਼ਖਮ ਆ, ਜ਼ਖਮ ਦਾ ਕਰਕੇ ਮਾੜਾ ਮੋਟਾ ਕਰ ਜਿਹੜਾ ਕਹਿ ਨਹੀਂ ਸਕਦਾ, ਪਰ ਜੇ ਲੱਤ ਸਾੜ ਕਰਦੇ ਹੋਵੇ, ਲੱਤ ਸਾੜ ਦੀ ਆਪਣੀ ਫੁੱਲ ਗਾਰੰਟੀ ਆ।
ਹੂੰ, ਠੀਕ ਆ ਬਾਈ। ਹੂੰ, ਠੀਕ ਆ।
ਬੰਦਾ ਦਸ ਹਜ਼ਾਰ ਰੁਪਇਆ ਰੱਖ ਕੇ ਆ ਜਾਵੇ, ਵਾਲੀ ਗੱਲ ਕੀ ਹੈ ਜੇ ਲੱਤ ਛੱਡ ਦੀ।
ਤੇ ਕੀ ਮੁੱਲ ਆ ਬਾਈ ਫਿਰ?
ਮੁੱਲ ਇਹਦਾ ਬਈ ਇਹਦਾ ਚਾਲੀ ਹਜ਼ਾਰ ਰੁਪਇਆ ਮੁੱਲ ਆ।
ਚਾਲੀ ਹਜ਼ਾਰ।
ਹਾਂ ਇਹਦੇ ਤੋਂ ਬਸ ਹਜ਼ਾਰ ਖੰਡ ਮਾਨਤਾਨ ਹੋਊਗਾ ਜੇ ਬੰਦਾ ਕਹੇ ਯਾਰ ਆ ਦੇ ਪਰੇ ਨੂੰ ਹੋ ਜਾ ਮਾੜਾ ਜਿਹਾ, ਅੰਦਰ ਝੋਕ ਕੇ ਧਾਰ ਮਾਰ ਕੇ ਦਿਖਾ।
ਠੀਕ ਆ। ਹੂੰ ਬਾਈ, ਮੈਂ ਕਹਿਣਾ ਕਿਆ ਬਾਤ। ਲੈ ਬਾਈ, ਬਾਈ ਕਹਿੰਦਾ ਮੈਂ ਧਾਰਾ ਮਾਰ ਹੀ ਦਿੰਦਾ, ਨਿਆਣਾ ਬਾਈ ਨੇ ਪਾਤਾ।
ਹੋਰ ਨਿਆਣਾ ਨਿਆਣਾ ਬਿਨਾਂ ਫਿਰ ਪਸ਼ੂ ਕਰ ਹੀ ਜਾਂਦਾ, ਇਹਨੂੰ ਐ ਹੋ ਗਿਆ ਜੀ
ਹੂੰ
ਪਸ਼ੂ ਨੂੰ ਐ ਹੋ ਜਾਂਦਾ ਵੀ ਐਂ ਜਾ ਕੇ ਕਦੋਂ ਬਹਿ ਗਏ, ਬੜੀ ਨਾਲੇ ਪਾਸੇ ਆਊਗੀ,
ਹੂੰ, ਸਹੀ ਗੱਲ ਆ ਬਾਈ। ਬਾਕੀ ਜੇ ਲੇਵੇ ਦੀ ਗੱਲ ਕਰੀਏ, ਲੇਵਾ ਬਾਈ ਬਹੁਤ ਸੋਹਣਾ ਕਰਮ ਵਾਲੀ ਦਾ, ਫਿਟਿੰਗ ਵਾਲਾ ਲੇਵਾ ਬਹੁਤ ਚੰਗਾ ਗਾ। ਬਾਕੀ ਥਣਾਂ ਦੀ ਕੁਆਲਿਟੀ ਬਹੁਤ ਚੰਗੀ ਆ, ਕੱਲਾ ਕੱਲਾ ਥਣਾ, ਪੂਰੀ ਵਿੱਤੀ ਥਣ ਲੱਗਿਆ ਵਾਗਾ।
ਬੜੇ ਪਾਸੇ ਆਉਣ ਦੇ ਡਾਕਟਰ ਤੂੰ ਦੇਖੇਗਾ।
ਉਹ ਠੰਡੀ ਸੀ ਲਾ ਨਾ ਬਿਲਕੁਲ।
ਆਹ ਦੇ ਆਹ ਕਰਕੇ ਕਰਦੀ ਬਈ ਦੇਖ ਬਲਜਿੰਦਰ।
ਹੂੰ, ਜ਼ਖਮ ਆ ਨਾ ਥਣ ਤੇ।
ਹਾਂ ਡਾ ਉਹਦੇ ਉਹਦੇ ਤੇ ਡਾਲੇ ਤੇ ਡਿੱਗ ਪਈ, ਮਗਰ ਲੱਤਾਂ ਨਿਕਲ ਗਈਆਂ।
ਠੀਕ ਹੈ ਵੀਰੇ।
ਨਾਲੇ ਆਪਾਂ ਦੁੱਖ ਦੇ ਸਾਨੂੰ ਦਿਖਾ ਦਿੰਦਾ,
ਲੈ ਬਾਈ, ਮੈਂ ਕਹਣਾ ਕਿਆ ਬਾਤਾਂ, ਗੰਨੇ ਵਾਂਗੂ ਕਰਦੀ ਆ ਧਾਰਾਂ ਨਾ।
ਅਗਲਾ ਕਹਿੰਦਾ ਜ਼ਖਮ ਆ, ਜ਼ਖਮ ਵਾਲੇ ਚ ਲੈ ਤੇ ਉਹ ਵੀ ਦੇਖਦਾ ਡਾਕਟਰ ਦਿਖਾਈ ਮਾੜਾ ਜਾ ਕੇ, ਆ ਦੇ ਆ ਦੇ, ਠੀਕ ਹੈ ਨਾ।
ਹੂੰ ਹੂੰ, ਸਹੀ ਗੱਲ ਆ ਬਾਈ।
ਤੇ ਲੈ ਲੱਤ ਛੱਡ ਦੀ ਗੱਲ ਗਾਰੰਟੀ ਹੋਈ ਯਾਰ, ਜੇ ਲੱਤ ਛੱਡ ਕਰ ਜੇ ਅਗਲੇ ਦੇ ਘਰੇ ਆਪਾਂ ਗਾਂ ਵਾਪਸ ਲਵਾਂਗੇ।
ਮੈਂ ਕਹਣਾ ਕਿਆ ਬਾਤਾਂ ਬਾਈ ਹਨਾ, ਧਾਰ ਚੈੱਕ ਕਰ ਲਓ, ਗੰਨੇ ਵਾਂਗੂ ਕਰਦੀ ਆ ਹਨਾ।
ਤਾਂ ਹੀ ਆਪਾਂ ਵੀਡੀਓ 'ਚ ਕਿਹਾ ਵੀ ਕੱਲ ਨੂੰ ਬੰਦਾ ਇਹ ਨਹੀਂ ਕਹਿ ਸਕਦਾ ਵੀ ਯਾਰ ਹਾਂ ਹਾਂ ਫੋਨ ਤੇ ਕਹੇ ਦੀ ਗੱਲ ਹੋਰ ਹੁੰਦੀ ਹੈ, ਵੀਡੀਓ 'ਚ ਕਹੇ ਦੀ ਹੋਰ ਹੈ।
ਤੇ ਕੀ ਮੁੱਲ ਆ ਫਿਰ?
ਮੁੱਲ ਬਾਈ ਉਹਦਾ ਚਾਲੀ ਹਜ਼ਾਰ ਰੁਪਇਆ ਬਈ, ਬਈ ਇਹਦੇ 'ਚ ਹਜ਼ਾਰ ਖੰਡ ਮਾਨਤਾਨ ਹੋ।
ਹੂੰ, ਠੀਕ ਆ ਬਾਈ।
ਦੁੱਧ ਦੇ ਹਲੇ ਨੌ ਲੀਟਰ ਆ, ਆਪਾਂ ਅੱਠ ਕਹਿ ਕੇ ਦੇਵਾਂਗੇ, ਇੱਥੇ ਚੋ ਕੇ ਲੈ ਜੇ ਨੌ ਚੋ ਕੇ ਦੇ।
ਹੂੰ, ਅੱਗੇ ਬਾਈ ਲਾਸਟ ਤੇ ਚਾਰ ਨੰਬਰ।
ਇਹ ਕਿਹੜਾ ਸੂਆ ਸੂਈ?
ਇਹ ਬਾਈ ਕੱਲ ਸੂਈ ਹੈ, ਦੂਜਾ ਸੂਆ ਗਈ, ਕੱਲ ਸੂਈ ਹੈ।
ਕਿੰਨੇ ਕੁ ਵਜੇ ਸੂਈ? ਠੀਕ ਆ।
ਹਾਂ,
ਕਿੰਨਾ ਕਿੰਨੇ ਕੁ ਵਜੇ ਸੂਈ ਆ ਕੱਲ ਵੀਰ?
ਇਹ ਕੱਲ ਸੂਈ ਸੀ ਸਵੇਰੇ ਬਾਈ, ਮੈਨੂੰ ਪਤਾ ਚਾਰ ਕੁ ਵਜੇ ਸੂਈ ਸੀ।
ਜੇਰ ਵਗੈਰਾ ਓਕੇ ਆ?
ਜੇਰ ਵਗੈਰੇ ਦੀ ਆਪਣੇ ਕੋਲੇ ਬਾਈ ਵੀਡੀਓ ਬਣਾਈ ਵੀ ਆ।
ਠੀਕ ਆ, ਜੇ ਕੋਈ ਨਹੀਂ ਦੇਖਣੀ ਚਾਹੁੰਦਾ ਉਹ ਦੇਖ ਸਕਦਾ।
ਹਾਂ, ਵੀਡੀਓ ਦੇਖਾਂਗੇ ਆਪਾਂ ਸਪੈਸ਼ਲ।
ਬੱਚਾ ਕੀ ਆ ਬਈ ਇਹਦੇ ਮਗਰ?
ਬੱਚਾ ਬੱਸੀ ਆ ਬਾਈ, ਆ ਖੜੀ ਬੱਸੀ ਦੇਖ ਲੈ।
ਮੈਂ ਕਹਿਣਾ ਕਿਆ ਬਾਤਾਂ, ਬਹੁਤ ਕੁਆਲਿਟੀ ਦੀ ਬੱਸੀ ਦਿੱਤੀ ਆ ਹਨਾ।
ਲੈ ਨਾੜੂਆ ਨੂੜੂਆ ਦਿਖਾ ਦੇ ਬੱਸੀ ਦਾ।
ਹੂੰ, ਨਾੜੂ ਆ ਬਾਈ ਨਾਲ ਆ, ਬੱਚਾ ਮਗਰ ਬੱਸੀ ਆ, ਬੱਸੀ ਬਹੁਤ ਕੁਆਲਿਟੀ ਦਿੱਤੀ ਆ ਕਰਮ ਵਾਲੀ ਨੇ।
ਠੰਡੀ ਸੀ ਲੈਦਾ ਵੀ ਅੰਤ ਨੇ।
ਕਿੰਨਾ ਕੁ ਬੋਲਾ ਬਈ
ਬੌਲਾ ਬੌਲਾ ਬਾਈ ਪੰਦਰਾਂ ਲੀਟਰ ਹੁਣ ਸੋਲਾਂ ਦਾ, ਸੋਲਾਂ ਦਾ ਮੈਂ ਤੈਨੂੰ ਪੌਣਾ ਪੰਦਰਾਂ ਦੱਸਿਆ, ਪੰਦਰਾਂ ਜੋ ਕੇ ਦੇਵਾਂਗੇ।
ਕੰਡੇ ਵਾਲਾ? ਹੂੰ, ਠੀਕ ਆ ਬਾਈ, ਕਹਿੰਦਾ ਪੰਦਰਾਂ ਹੀ ਜੋਕ ਕੇ ਦੇਵਾਂਗੇ।
ਹਾਂ,
ਬਾਕੀ ਬਾਈ ਕੱਦ ਵੱਡ ਵਾਲੀ ਆ, ਲਿੱਸੀ ਲਾਮੀ ਨਹੀਂ, ਨਰੋਈ ਨਿੱਗਰ ਫੁੱਲ ਲੇਵਾ।
ਨਿਆਣਾ ਪਾ ਕੇ ਧਾਰਾ ਮਾਰ ਕੇ ਦਿਖਾ ਦਿੰਦਾ ਤੈਨੂੰ। ਠੰਡੀ ਸੀਲ ਇੰਨੀ
ਮੈਂ ਕਹਿਣਾ ਕਿਆ ਬਾਤਾਂ, ਲੇਵੇ ਦੀ ਚੜਾਈ ਚੜੂਈ ਚੈੱਕ ਕਰ ਲਓ।
ਠੰਡੀ ਸੀਲ ਇੰਨੀ ਗੱਲ ਦੱਸਾਂ।
ਕੱਲਾ ਕੱਲਾ ਥਣ, ਪੂਰੀ ਵਿੱਥੀ ਥਣ ਲੱਗਿਆ।
ਆ ਦੇਖੋ ਜੀ, ਆਪਾਂ ਜਾਟ ਨਹੀਂ ਪਾਈ, ਕੋਈ ਬੱਸੀ ਨਹੀਂ ਛੱਡੀ ਹੈ ਨਾ। ਆ ਚੱਕ
ਹੂੰ, ਸਹੀ ਗੱਲ ਆ ਬਾਈ, ਜਾਇਜ਼ ਗੱਲ ਆ।
ਤੇ ਧਾਰੇ ਦੀ ਧਾਰ ਮੰਨ ਲਾ ਵੀ ਇੱਕ ਮਿੰਟ ਵਾਲੀ ਹੈ, ਇੱਕ ਮਿੰਟ ਵਾਲੀ।
ਫੁੱਲ ਠੰਡੀ ਸੀਲ ਆ। ਹੂੰ, ਇੱਕ ਮਿੰਟ ਵਾਲੀ।
ਜੇ ਆਪਾਂ ਵੀਡੀਓ ਦੀ ਪਾਉਣੀ ਹੋਵੇ ਤਾਂ ਇੱਕ ਮਿੰਟ ਚ ਚੋ ਦੂੰ।
ਠੀਕ ਹੈ, ਇੰਨੀ ਚਵਾਈ ਪੋਲੀ ਹੈਗੀ।
ਬਾਹਲੀ ਬੋਲਿਆ ਨਜਾਇਜ਼।
ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਦ ਨੂੰ?
ਦੁੱਧ ਯਾਰ ਵੀਹ ਲੀਟਰ ਦਾ ਖੁੱਲਾ ਦਊ, ਅੱਗੇ ਅਗਲੀ ਦੀ ਸੇਵਾ।
ਠੀਕ ਆ, ਠੀਕ ਆ।
ਠੀਕ ਹੈ ਨਾ?
ਹੂੰ, ਮੈਂ ਕਹਣਾ ਕਿਆ ਬਾਤਾਂ ਬਾਈ, ਧਾਰ ਹੀ ਬਹੁਤ ਚੰਗੀ ਆ ਯਾਰ ਹਨਾ।
ਲੈ ਲੈ ਦਿਖਾ ਦੇ ਸਮਾਰ ਕੇ ਚਾਰੇ ਥਣੇ ਹਜ਼ਾਰ ਦਿਖਾ ਦੇ ਲੈ।
ਗੰਨੇ ਵਾਂਗੂ ਵਰਦੀ ਆ ਬਾਈ, ਮੈਂ ਕਹਣਾ।
ਠੀਕ ਹੈ ਨਾ? ਇੱਕ ਮਿੰਟ ਮੈਂ ਤੈਨੂੰ ਬੜਾ ਕਹਿਦਾ ਮੈਂ ਯਾਰ, ਫੇਰ ਮਿੰਟ ਤੋਂ ਮਾੜਾ ਮੋਟਾ ਦੋ ਸਕਿੰਟ ਉੱਤੇ ਹੋ ਗਿਆ, ਔਖਾ ਹੋ ਜਾਊ।
ਹੂੰ ਬਾਈ, ਗੰਨੇ ਵਾਂਗੂ ਵਰਦੀ ਆ, ਮਸ਼ੀਨ ਹੀ ਆ ਨਾ ਇੱਕ ਤਰ੍ਹਾਂ ਦੀ।
ਲੈ ਮੈਂ ਯਾਰ ਤੜਕੇ ਬੁੜੀਆਂ ਨੇ ਚੋਈ ਆ, ਕੋਈ ਚੋਲੇ ਹੁਣ ਬੁੜੀਆਂ ਨੇ ਸੱਦਣੇ, ਕਿਸੇ ਨੂੰ ਮਰਜ਼ੀ ਬਿਠਾ ਲੈ, ਸਾਰੇ ਫੁੱਲ ਗਰੰਟੀ ਯਾਰ ਆਪਣੀ A to Z।
ਹੂੰ, ਠੀਕ ਆ।
ਬੁੜੀ ਚੋਲੇ, ਬੰਦਾ ਚੋਲੇ।
ਹੂੰ,
ਠੀਕ ਹੈ? ਮਸ਼ੀਨ ਦਾ ਆਪਾਂ ਕਹਿ ਨਹੀਂ ਸਕਦੇ ਵੀ ਅਗਲੇ ਨੇ ਮਸ਼ੀਨ ਤੇ ਲਾਈ ਹੈ, ਮੁੜ ਕੇ ਮਸ਼ੀਨ ਤੇ ਲੱਤ ਮਾਰੀ ਜਾਵੇ, ਉਹ ਗੱਲ ਵੱਖਰੀ ਹੈ।
ਠੀਕ ਆ ਬਾਈ। ਆਰਡਰ ਚੈੱਕ ਕਰ ਲਓ, ਫਾੜੀ ਵਾਲਾ ਆਰਡਰ ਆ, ਬਹੁਤ ਸੋਹਣਾ। ਕੱਲਾ ਕੱਲਾ ਥਣ, ਕੇਲੇ ਵਰਗੇ ਥਣ ਪਏ ਬਾਈ ਹਨਾ।
ਹੂੰ ਹੂੰ ਲੈ ਚੋਆ ਕੇ ਦਿਖਾਈ ਦਿੰਦੇ ਆਪਾਂ ਥੋੜੀ ਜਿਹੀ ਦਾ
ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਆ।
ਡਾਕਟਰ ਤੋਰ ਫੇਰਦੇ ਮੰਗ ਲੈ।
ਲੈ ਬਾਈ ਚੈੱਕ ਕਰ ਲਓ, ਚਵਾਈ ਗੰਨੇ ਵਾਂਗੂ ਵਰਦੀ ਆ, ਪਤਾ ਲੱਗਦਾ ਹਨਾ ਚਵਾਈ ਹੁੰਦੀ ਦਾ।
ਮੈਂ ਤੂੰ ਬਾਲਟੀ ਹੁਣ ਦੇਖੀ ਦੀ ਸੀ, ਲਾ ਦੋ ਮਿੰਟ ਚ।
ਹੂੰ, ਸਹੀ ਗੱਲ ਆ ਬਾਈ, ਬਹੁਤ ਚੰਗੀ ਚਵਾਈ ਆ ਹਨਾ। ਗੰਨੇ ਵਾਂਗੂ ਧਾਰ ਵੱਧਦੀ ਆ ਬਾਈ।
ਇਹ ਧਾਰ ਤਾਂ ਯਾਰ ਆਮ ਗਾਂ ਦੇ ਹੁੰਦੀ ਨਹੀਂ।
ਹੂੰ, ਠੀਕ ਆ ਬਾਈ।
ਕੱਲ ਜਵਾਕ ਇਹਨੂੰ ਆਪਣੇ ਨੇ ਜਮਾ ਨਹੀਂ ਚੋਈ।
ਹੂੰ
ਕੱਲ ਉਹਨੂੰ ਮੈਂ ਕਹਤਾ, ਮੈਂ ਤੂੰ ਗਾਂ ਥੱਲੇ ਬੈਠ, ਤੜਕੇ ਕਹਿੰਦਾ ਯਾਰ ਹੋਏ ਤਾਂ ਹੁਣ ਸੂਈ ਆ। ਮੈਂ ਕਿਹਾ ਚੱਲ ਤੇਰੀ ਮਰਜ਼ੀ ਆ।
ਹੂੰ,
ਹੱਥ ਨੇ ਬਿਠਾ ਲਿਆ, ਫਿਰ ਮੈਂ ਮੈਂ ਬੈਠ
ਠੀਕ ਆ। ਮੂਹਰਲੇ ਜੇ ਮਾਰ ਦੋ ਥੋੜੀਆਂ ਬਾਈ ਬਸ।
ਮੈਂ ਕਿਹਾ ਮੈਂ ਮਾਰੇ ਕੈਂਚੀ ਰੋਡ ਮਾਰਤਾ, ਜਿਹੜੀ ਗੱਲ ਹੋਈ।
ਲੈ ਬਾਈ, ਆਉਂਦੀ ਆ ਬਾਲਟੀ, ਠੰਡੀ ਆਉਂਦੀ ਆ ਕਰਮ ਵਾਲੀ।
ਲੈ ਫਿਰ ਐਂ ਮਾਰ ਦਿੰਦੇ ਆਪਾਂ, ਜਿਵੇਂ ਅਗਲਾ ਕੋਈ ਯਾਰ, ਜਿਵੇਂ ਅਗਲਾ ਕੋਈ ਤਸੱਲੀ ਕਰਾ ਕੇ ਨਾ ਦੇਵਾਂਗੇ। ਕੋਈ ਯਾਰ ਕੋਈ ਨੇੜੇ ਤੇੜੇ ਲੈਣ ਵਾਲਾ ਪੈਸੇ ਬਾਅਦ ਚ ਦੇ ਦੇ ਚੋ ਕੇ, ਦੋ ਦਿਨ ਚੋਲੇ ਦੱਸ ਦੇ ਬਾਈ ਯਾਰ ਆਹ ਗੱਲ ਸੀਗੀ ਇਹਦੇ ਤਾਂ।
ਹੂੰ, ਠੀਕ ਆ। ਹੂੰ, ਠੀਕ ਆ,
ਹਾਂ, ਤਸੱਲੀ ਕਰਾ ਦੇ, ਬੰਦਾ ਦੇ ਦੇ ਕੋਈ ਲੈ ਜੇ ਖੋਲ ਕੇ, ਇੱਕ ਪੈਸਾ ਨਹੀਂ ਲੈਂਦੇ ਆਪਾਂ।
ਠੀਕ ਆ ਬਾਈ, ਠੀਕ ਆ।
ਚਾਰੇ ਪਸ਼ੂਆਂ ਦੀ ਗਾਰੰਟੀ ਆਪਣੀ, ਚਾਰਾਂ ਦੀ, ਐ ਨਹੀਂ ਇੱਕ ਦੀ ਨੀ।
ਲੈ ਬਾਈ, ਨਿਆਣਾ ਵੀ ਲੈ ਗਿਆ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ, ਮੌਜ ਨਾ ਕਰੀ।
ਨਾ ਨਿਆਣੇ ਦੀ ਕੋਈ ਚੱਕਰ ਹੀ ਨਹੀਂ ਨਾ ਪਾ ਪਾ ਲੈ।
ਹੂੰ, ਠੀਕ ਆ ਬਾਈ।
ਓਕੇ ਨਾ? ਆਹ ਦੇਖ ਲੈ, ਤੈਨੂੰ ਕਿੰਨਾ ਟਾਈਮ ਹੋਇਆ ਚੋਏ ਨੂੰ।
ਹੂੰ, ਲੈ ਬਾਈ ਚੈੱਕ ਕਰ ਲਓ, ਇਹ ਥੋੜੇ ਮਤਲਬ ਕਿ ਚੋਈ ਆ ਬਾਈ ਨੇ, ਖੋਲ ਦੇ ਤੋਰ ਦੇ।
ਲੈ ਤੋੜ ਕੇ ਦਿਖਾ ਦਿੰਦੇ ਆ।
ਬਰੀਡ ਬਾਈ ਫੁੱਲ ਚੰਗੀ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ। ਬੱਚਾ ਕਰਮ ਵਾਲੀ ਦੇ ਮਗਰ ਬੱਸੀ ਆ, ਬੱਸੀ ਵੀ ਕਰਮ ਵਾਲੀ ਨੇ ਬਹੁਤ ਕੁਆਲਿਟੀ ਦਿੱਤੀ ਆ। ਫੇਸ ਚੈੱਕ ਕਰ ਲਓ, ਛੋਟਾ ਛੋਟਾ ਕੰਨੀਆਂ, ਬੁੱਧੀ ਵਾਦੀ ਨਾ ਫੁੱਲ ਕਮਾਲ ਦੀ ਆ। ਖੋਲ ਕੇ ਬਾਈ ਤੋੜ ਦੇ ਤੇ ਸਮਾਰ ਕਰੇ ਤੋਂ ਬਾਅਦ ਥਣ ਚੈੱਕ ਕਰ ਲਓ ਬਾਈ, ਮੈਂ ਕਹਿਣਾ ਕਿਆ ਥਣ।
ਇੰਨੀ ਠੰਡੀ ਬੈੜ ਹੀ ਨਹੀਂ ਦੇਖੀ ਯਾਰ ਕਿਤੇ। ਮੈਂ ਤਾਂ ਖੁੱਲੀ ਤੁਹਾਡੀ ਰੱਖਿਆ ਸੂਣ ਤੋਂ ਪਹਿਲਾਂ, ਇੱਥੇ ਆਰਾਮ ਨਾਲ ਵਿਹੜੇ 'ਚ ਖੁੱਲੀ ਉਤਰੀ ਫਿਰਦੀ ਰਹਿੰਦੀ ਸੀ।
ਹੂੰ, ਠੀਕ ਆ।
ਲੈ
ਹਵਾਨਾ ਬਾਈ ਫਿਕਸ ਆ ਨਾ, ਤੈਨੂੰ ਮਸਟੈਡ ਆਵੇ ਕਿ ਨਹੀਂ ਬਾਈ?
ਲੈ ਦੇਖ ਲਈ, ਦੇਖ ਲਈ, ਨਾ ਕੋਈ ਚੌੜ ਨਾ ਮਸਤੀ ਦਾ ਚੱਕ।
ਹੂੰ, ਸਹੀ ਗੱਲ ਆ ਬਾਈ, ਬਹੁਤ ਠੰਡੇ ਸੁਭਾਅ ਦੀ ਆ ਹਨਾ।
ਜਿੱਥੇ ਖੜੀ ਹੈ ਖੜੀ ਹੈ, ਜਮਾ ਜਿੱਥੇ ਖੜੀ ਹੈ ਖੜੀ ਹੈ।
ਹੂੰ, ਲੈ ਬਈ ਕਿਆ ਬਾਤ ਨੇ, ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ।
ਰੋ ਪਤਾ ਨਾ ਕੋਈ ਲੱਤ ਨਾ ਛੜ।
ਬਾਕੀ ਧਾਰ ਬਾਈ ਨੇ ਮਾਰ ਕੇ ਦਿਖਾਤੀ, ਚੋ ਕੇ ਵੀ ਦਿਖਾਤੀ ਆਪਾਂ ਨੂੰ।
ਚੱਲ
ਮੋੜ ਲੈ ਬਾਈ, ਕੋਈ ਗੱਲ ਨਹੀਂ,
ਚੱਲ ਉਧਰ
ਮੋੜ ਲੈ, ਕੋਈ ਗੱਲ ਨਹੀਂ।
ਜਾ ਕੇ ਪਸ਼ੂਆਂ 'ਚ ਬਾਗੀ, ਜਾ ਕੇ ਪਸ਼ੂਆਂ 'ਚ ਦੇਖ ਲਈ ਵੀ ਕਿਸੇ ਪਸ਼ੂ ਨੂੰ ਕੋਈ ਕਹਿੰਦੀ ਆ, ਜਾ ਕੇ ਆਪਦੇ ਸ਼ਾਂਤੀ ਨਾਲ ਖੜ ਜਾਣਾ। ਆਓ ਜਾ ਖੜੀ ਆਪਦੇ ਕਿੱਲੇ ਦੇ।
ਹੂੰ, ਸਹੀ ਗੱਲ। ਕੀ ਮੁੱਲ ਆ ਫਿਰ ਬਾਈ ਦੇਣ ਲੈਣ ਦਾ?
ਮੁੱਲ ਬਈ ਲੈਣ ਦੇਣ ਦਾ ਪਚਾਸੀ ਹਜ਼ਾਰ ਰੁਪਏ, ਮੈਂ ਮਾਨ ਤਾਨ ਕਰਾਂਗੇ।
ਮਾਨ ਤਾਨ ਹੋ ਜੂ ਥੋੜਾ ਘਣਾ। ਠੀਕ ਆ,
ਠੀਕ ਹੈ, ਉਹ ਨੱਬੇ ਕਰਾ ਲੇ, ਲੱਖ ਕਰਾ ਲੇ, ਉਹ ਮਰਜ਼ੀ ਹੈ ਅਗਲੇ ਦੀ।
ਠੀਕ ਆ ਬਾਈ।
ਠੀਕ ਹੈ, ਬਾਈ ਫੋਨ ਤੇ ਬਾਈ ਬਣ ਕੇ ਬਾਈ ਬੇਨਤੀ ਇਹੀ ਹੈ, ਬਾਹਲਾ ਮੱਥਾ ਨਾ ਮਰਵਾਵੇ ਬੰਦਾ।
ਹੂੰ, ਠੀਕ ਆ ਬਾਈ,
ਹਾਂ, ਕਿਉਂ ਆਪਾਂ ਪਹਿਲਾਂ ਪੂਰਾ ਖਿੱਚ ਕੇ ਰੇਟ ਰੱਖੀਦਾ।
ਠੀਕ ਆ।
ਇਹ ਪਸ਼ੂ ਆਪਣਾ ਅੱਗੇ ਤੈਂ ਵੀਡੀਓ ਪਾਈ ਛੇ ਵਜੇ, ਸਾਢੇ ਛੇ ਨੂੰ ਬਹਿਣਾ ਲੱਗ ਗਿਆ ਸੀ।
ਹੂੰ, ਠੀਕ ਆ ਬਾਈ,
ਹਾਂ, ਅੱਧੇ ਘੰਟੇ 'ਚ ਮੈਂ ਗੁਰਦੁਆਰਾ ਸਾਹਿਬ ਸੀ, ਉਹ ਵੀ ਫੋਨ ਨਹੀਂ ਚੱਕਿਆ ਗਿਆ ਸਵੇਰ ਵੇਲੇ।
ਠੀਕ ਆ। ਤਿੰਨ ਨਗ ਸੀਗੇ ਬਾਈ, ਬਾਈ ਕੋਲੇ ਚਾਰ ਆ, ਆਪਾਂ ਚਾਰ ਹੀ ਦਿਖਾਤੇ। ਕਿਸੇ ਵੀ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।